ਆ ਨਾ ਪੈਸੇ ਲਿਆਂਦੇ ਮੈਂ ਉੱਥੋਂ ਤੇ 5 ਲੱਖ ਰੁਪਈਆ ਵਾ।
ਅੱਛਾ।
ਤੇ ਡੈਡੀ ਮੈਨੂੰ ਫੋਨ ਕਰਨ ਡੇ ਸੀ, ਪਹਿਲਾਂ ਕਹਿਣ ਡੇ ਸੀ ਵੀ ਲੱਖ ਰੁਪਈਆ ਚਾਹੀਦਾ ਵਾ, ਏਜੰਟ ਮੰਗਣ ਡਿਆ, ਤੇ ਹੁਣ ਕਹਿਣ ਡੇ 1.5 ਲੱਖ ਚਾਹੀਦਾ ਵਾ। ਕੋਈ ਲੋੜ ਪੈ ਗਈ ਹੋਰ?
ਜੋਤ ਲਾਗੇ ਬੈਠੀ ਆ, ਇਹਦੇ ਹੁੰਦੇ ਹੀ ਗੱਲ ਕਰ ਲੈਣੀ ਤੇਰੇ ਨਾਲ।
ਦੱਸੋ।
ਦੱਸਣਾ ਕੀ ਆ, ਮੈਂ ਬੈਠੀ ਹਾਂ ਇੱਥੇ।
ਅੱਛਾ।
ਇਹਨੂੰ ਨਹੀਂ ਪਤਾ ਵੀ ਮੰਮੀ ਬਾਹਰ ਬੈਠੇ ਆ। ਇਹ ਫੋਨ ਤੇ ਆਪਣੇ ਡੈਡੀ ਨਾਲ ਗੱਲਾਂ ਅੰਦਰ ਕਰਦੀ ਸੀ।
ਵੀ ਲੱਗਣਾ ਤੇ ਉੱਥੇ ਲੱਖ ਕੁ ਵਾ ਤੇ ਤੁਸੀਂ ਬਾਕੀ 50,000 ਰੁਪਈਆ ਵੱਧ ਲੈ ਲਿਓ।
ਉਹ ਇਹ ਗੱਲ ਤੇ ਮੈਂ ਵੀ ਜੋਤ ਨੂੰ ਪੁੱਛੀ ਆ, ਪਰ ਉਹ ਕਹਿੰਦੀ ਆ ਵੀ ਮੈਨੂੰ ਫੋਨ ਆਇਆ ਹੀ ਨਹੀਂਗਾ। ਹੁਣ ਦੱਸੋ ਮੈਂ ਕੀ ਕਰਾਂ ਵਿੱਚ ਫਸੇ।
ਉਹ ਮੈਨੂੰ ਕਹਿੰਦੀ ਸੀ ਵੀ ਸੰਦੀਪ ਆਂਦੀ ਮੈਨੂੰ ਨਹੀਂ ਟਿਕਣ ਦਿੰਦੀ ਮੰਮੀ, ਤੇ ਤੈਨੂੰ ਕਿੱਥੋਂ ਟਿਕਣ ਦੇਣਾ? ਤੂੰ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਕਿੰਨੀਆਂ ਕੁ ਤੰਗੀਆਂ ਮੈਂ ਦਿੱਤੀਆਂ ਵਾ?
ਕੰਮ ਤੇ ਬਸ ਦੇ ਹੀ ਕਰਨ ਤੇ ਤੁਸੀਂ ਆਵਾਜ਼ ਦੇਤੀ, ਕੰਮ ਹੀ ਕੋਈ?
ਉਹ ਆਵਾਜ਼ ਮੈਂ ਤਾਂ ਦਿੱਤੀ ਸੀ, ਆ 50,000 ਰੁਪਈਆ ਫੜ।
50,000 ਇਹ ਕਾਹਦਾ ਆ?
ਤੇ ਜੋਤ ਜਿੱਦਣ ਆਊਗੀ ਨਾ ਤੇ ਉਹਨੂੰ ਫੜਾ ਦੀ, ਇਹ ਉਹਦਾ ਵਾ।